ਪਹਿਲਾਂ ਤੁਸੀਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ
ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ। ਕਿਹਦਾ ਕੰਮ ਹੈ?
ਨਹੀਂ ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ।
ਇੱਕ ਮਿੰਟ ਰਾਮ ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ, ਪਰ ਛੇ ਛੇ ਮਹੀਨੇ ਕਿਉਂ, ਲੋਕਾਂ ਦਾ ਕੀ ਕਸੂਰ ਦੱਸੋ ਯਾਰ।
ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ।
ਫੋਨ ਹੀ ਨਹੀਂ ਚੱਕਦੇ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਥ ਕਰ ਛੱਡੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ ਨਹੀਂ, ਫੋਨ ਕੋਲ
ਐ ਯਾਰ ਵਿੱਕੀ, ਮਾੜਾ ਮੋਟਾ ਤੁਸੀਂ MC ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
ਤਿੰਨ ਮਹੀਨੇ ਹੋ ਗਏ।
ਟੈਂਡਰ ਲੈਣੇ ਤੁਸੀਂ ਮਿੰਟ ਚ ਟਾਈਲਾਂ ਦੇ ਲਾ, ਰਾਤੋਂ ਰਾਤ ਲਾ ਦਿੰਦੇ ਆਦੇ ਮਲੇ ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡੇ ਜਿਹੜਾ ਆਪਾਂ ਨਾ ਲਿਆਵੇ? ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ ਨਹੀਂ ਹੁੰਦਾ, ਫਿਰ ਤੂੰ ਕਹਿੰਦਾ ਬਈ ਬੋਲੂਗਾ ਯਾਰ।
ਮਹੀਨੇ ਹੋ ਗਏ।
ਸਾਡੀ ਯਾਰ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਠੀਕ ਕਰਾ ਲਓ।
ਉਹਦਾ ਹਾਲੇ ਨਵੀਆਂ ਪੈਪਾਂ ਨਵੀਆਂ ਪੈਪਾਂ ਰੋਜ਼ ਪੰਦਰਾਂ
ਤੇ ਨਵੇਂ ਪੈਪਾ ਪਾ ਲਓ। ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੇ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ, ਠੀਕ ਰਹਾ ਦੱਸੋ ਯਾਰ। ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਤਾਂ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ MC ਅਸੀਂ ਤਾਂ ਨਹੀਂ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ।